ਐਗਜ਼ਾਮਪਲ ਤੌਰ ਤੇ ਦੋ ਮਾਵਾਂ ਹੁੰਦੀਆਂ ਨੇ। ਦੋ ਮਾਵਾਂ, ਇੱਕ ਚੰਦਰੀ ਮਾਂ, ਇੱਕ ਸਿਆਣੀ ਮਾਂ ਹੁੰਦੀ ਆ। ਤੇ ਪਿਓ ਦੇਖਦਾ ਮੇਰਾ ਬੱਚਾ ਗਲਤ ਸੰਗਤ ਦੇ ਵਿੱਚ ਖੜਿਆ, ਉਸ ਨੂੰ ਝਿੜਕਦਾ ਜਾ ਕੇ, ਤੇਰਾ ਇੱਥੇ ਇਹਨਾਂ ਦੇ ਲੰਡਰ ਪਾਰਟੀ ਦੇ ਵਿੱਚ ਖੜਨੇ ਦਾ ਕੀ ਮਤਲਬ ਆ? ਤੂੰ ਕਿਉਂ ਖੜਿਆ ਇਹਨਾਂ ਦੇ ਨਾਲ? ਘਰੇ ਚੱਲ, ਤੂੰ ਆਪਣਾ ਕੰਮਕਾਰ ਕਰ। ਤੇ ਬੱਚਾ ਉਹ ਗੁੱਸਾ ਕਰਕੇ ਘਰੇ ਚਲਿਆ ਜਾਂਦਾ ਹੈ ਤੇ ਜਿਹੜੀ ਚੰਦਰੀ ਮਾਂ ਹੁੰਦੀ ਆ ਉਹਦੇ ਕੋਲ ਜਾਂਦਾ ਕਿ ਮਾਂ, ਮੈਨੂੰ ਪਿਓ ਨੇ ਮੈਨੂੰ ਬਾਹਰ ਝਿੜਕਿਆ ਯਾਰਾਂ ਦੋਸਤਾਂ ਦੇ ਵਿੱਚ। ਕੋਈ ਗੱਲ ਨਹੀਂ ਪੁੱਤ, ਤੂੰ ਹਜੇ ਛੋਟਾ, ਜਾਂ ਵੱਡਾ ਹੋ ਜਾਏਗਾ ਫਿਰ ਦੇਖਾਂਗੇ। ਤੇ ਫਿਰ ਉੱਥੋਂ ਜਾ ਕੇ ਉਹ ਸਿਆਣੀ ਮਾਂ ਕੋਲ ਚਲੇ ਜਾਂਦਾ, ਉਹਦੇ ਕੋਲ ਸ਼ਿਕਾਇਤ ਲਾਉਂਦਾ ਕਿ ਮਾਂ, ਮੈਂ ਬਾਹਰ ਖੜਿਆ ਸੀ, ਮੇਰੇ ਪਿਓ ਨੇ ਮੇਰੀ ਯਾਰਾਂ ਦੋਸਤਾਂ ਦੇ ਵਿੱਚ ਬੇਇੱਜ਼ਤੀ ਕਰਤੀ, ਮੈਨੂੰ ਬਹੁਤ ਝਿੜਕਿਆ। ਤੇ ਉਹ ਸਿਆਣੀ ਮਾਂ ਉਸ ਨੂੰ ਬੁੱਕਲ ਦੇ ਵਿੱਚ ਲੈ ਕੇ ਕਹਿੰਦੀ ਆ, ਪੁੱਤ, ਉਹ ਤੇਰਾ ਪੁੱਤ ਬਾਪ ਬਹੁਤ ਚੰਗਾ, ਉਹਨੇ ਕਦੇ ਆਪਣੇ ਪੈਰਾਂ 'ਚ ਜੁੱਤੀ ਨਹੀਂ ਦੇਖੀ, ਕੱਪੜਾ ਨਹੀਂ ਦੇਖਿਆ ਹੈਗਾ। ਤੇਰੇ ਵਾਸਤੇ ਉਹ ਕਦੇ ਕੁਛ ਲੈ ਕੇ ਆਂਦਾ, ਕਦੇ ਇਹ ਕਰਦਾ, ਮੈਂ ਆਪਣੇ ਪੁੱਤ ਲਈ ਇਹ ਕਰਦਾ। ਤੇ ਜਿਹਨੂੰ ਤੂੰ ਮਾੜਾ ਦੱਸ ਰਿਹਾ ਪੁੱਤ, ਉਹ ਤੇਰੀ ਬਾਰੇ ਭਲਾ ਸੋਚਦਾ, ਪਤਾ ਨਹੀਂ ਕੀ ਕੀ ਸੋਚੀ ਬੈਠਿਆ, ਪਰ ਤੂੰ ਜੇ ਗੁੱਸੇ ਹੋ ਗਿਆ ਉਹ ਕੀ ਸੋਚੂਗਾ, ਉਹਦੀ ਵੀ ਕੀ ਇੱਜ਼ਤ ਰਹਿ ਜੂਗੀ ਜੇ ਚਾਰ ਬੰਦਿਆਂ ਦੇ ਵਿੱਚ ਉਹਦੀ ਬੇਇੱਜ਼ਤੀ ਹੋਵੇ। ਤੇ ਬੱਚੇ ਦੀ ਸਮਝ ਆ ਜਾਂਦੀ ਆ।